ਬਾਈ ਜੀ, ਆਪਣੀ ਜਿਹੜੀ ਇਹ ਮੱਝ ਆ, ਕਿੰਨੇ ਸੂਏ ਸੂਣਾ ਇਹਨੇ ਹਜੇ?
ਇਹ ਚੌਥੇ ਸੂਏ ਸੂਗੀ ਹੁਣ।
ਕਰਦੀ ਆਪਣੀ
ਹਾਂ ਜੀ, ਘਰ ਦੀ ਖਲੀ ਦੀ ਕੱਟੀ ਆ ਜੀ ਗਾਂ ਹੈ।
ਖਲੀ ਦੀ ਕੱਟੀ ਹੈਗੀ। ਮਾੜਾ ਸਾਈਡ ਤੇ ਹੋ ਬਾਈ, ਖਲੀ ਦੀ ਕੱਟੀ ਆ ਇਹ।
ਹਾਂ।
ਠੀਕ ਆ ਬਾਈ, ਇਹਦਾ ਮਾਂ ਦਾ ਫਿਰ ਰਿਕਾਰਡ ਕੋਡ ਵੀ ਹੋਊ ਤੁਹਾਡੇ ਕੋਲੇ। ਲੈ ਵੀ
ਹੁਣ ਭਰਾ ਯਾਰ, ਬਸ ਹੋ ਜਾ ਹੁਣ ਤਾਂ, ਬਸ ਛੱਡ ਦੇ, ਛੱਡ ਦੇ। ਕੀ ਹੁਣ ਨਹੀਂ ਹੁੰਦਾ ਭਰਾ ਯਾਰ, ਛੱਡੀ, ਛੱਡ ਦੇ ਬਸ, ਝੋਟੀ ਛੱਡ ਦੇ ਹੁਣ। ਹੁਣ ਬੱਚਾ ਜਾਂ ਫੜ ਲਈ ਜਾਂ ਛੱਡ ਦੇ। ਆ ਛੱਡ ਦੀ ਕਿਹੜਾ ਛੱਡਦਾ ਦੇ, ਉਹ ਛੱਡੀ ਕਿਹੜਾ ਛੱਡੀ, ਉਹ ਛੱਡ ਤਾਂ ਦੋ, ਬੱਚਾ ਮਰੇਗਾ। ਜਾਂ ਦੇਣੀ ਜਾਂ ਨਾ ਦੇਣੀ ਤੇਰੀ ਮਰਜ਼ੀ ਆ, ਜਾਂ ਬੱਚਾ ਛੱਡ ਦੇ ਜਾਂ ਫੜ।
ਤੁਹਾਨੂੰ ਪਹਿਲੇ ਸੂਏ ਦੀ ਝੋਟੀ ਦਿਖਾਉਣਾ। ਥਾਣ ਹਵਾਨਾ ਇਧਰੋਂ ਸਾਈਡ ਤੋਂ ਦੇ ਸਕਦੇ ਤੁਸੀਂ, ਐ ਨਹੀਂ ਤੋਰਦੇ ਬਾਈ। ਸਿੰਗਾ ਸੁੰਗਾ ਦੀ ਕੁੰਡੀ ਹੈਗੀ, ਪਹਿਲੇ ਸੂਏ ਸੂਈ ਹੋਈ ਆ। ਦੇਖੋ ਤੁਸੀਂ, ਜਿਵੇਂ ਕਹਿੰਦੇ ਨਾ ਰੁਪਿਆ ਤਾਂ ਦੂਰ ਆਗਾ, ਠਿਆਨੀ ਵੀ ਨਹੀਂ ਟੱਪਦੀ ਸਿੰਗਾਂ ਦੀ, ਇੰਨੀ ਘੈਂਟ ਆ ਗਈ। ਜ਼ਬਰਦਸਤ ਝੋਟੀ ਆ ਜਮਾ, ਦੇਖੋ ਤੁਸੀਂ, ਪੂਰੀ ਸੀਲ ਠੰਡੀ ਆ ਬਾਈ ਕਹਿੰਦਾ। ਥਾਨ ਥੂਨ ਲੇਵਾ ਦੇਖੋ ਤੁਸੀਂ, ਆਰਡਰ ਕੁਆਲਿਟੀ ਦੇਖੋ ਮੱਝ ਦੀ, ਬਹੁਤ ਡਬਲ ਆ ਹਨਾ। ਆਜੋ ਫਿਰ ਬਾਈ ਨੂੰ ਪੁੱਛਦੇ ਆਪਾਂ ਵੀ ਕੀ ਮੁੱਲ ਕਰਿਆ, ਰੇਟ ਵੀ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ JATTANA FARMER YouTube channel ਤੇ। ਲਓ ਵੀ ਦੋਸਤੋ, ਅੱਜ ਆਪਾਂ 1 ਤਰੀਕ ਆ, ਪਹਿਲਾ ਮਹੀਨਾ 2024, ਮੰਡੀ ਕਵਰ ਕਰਨ ਪਹੁੰਚੇ ਆਪਾਂ rampura pashu mandi ਤੇ। ਆਜੋ ਫਿਰ ਪਸ਼ੂਆਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ, ਤੁਹਾਨੂੰ ਦੱਸਾਂਗੇ ਵੀ ਇੱਥੇ ਜਿਹੜੇ ਪਸ਼ੂ ਪਹੁੰਚਦੇ ਆ ਮੰਡੀ ਤੇ, ਕਿਹੋ ਜਿਹੇ ਪਸ਼ੂ ਪਹੁੰਚਦੇ ਆ ਨਾ। ਜਿਵੇਂ ਤੁਸੀਂ ਸਕਰੀਨ ਤੇ ਮਗਰ ਦੇਖ ਰਹੇ ਹੋ ਨਾ, ਪੂਰੇ ਟੌਪ ਟੌਪ ਦੇ ਪਸ਼ੂ ਮੰਡੀ ਤੇ ਪਹੁੰਚਦੇ ਆ, ਚੰਗੇ ਰੇਟ ਵਾਲੇ, ਚੰਗੇ ਦੁੱਧ ਵਾਲੇ। ਵੀਡੀਓ ਲਾਸਟ ਤੱਕ ਦੇਖਿਆ ਕਰੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਜ਼ਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਕਰ ਲਓ ਫੋਲੋ। ਆਜੋ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਆਜੋ। ਲੈ ਵੀ ਦੋਸਤੋ, ਤੁਹਾਨੂੰ ਪਹਿਲੀ ਝੋਟੀ ਤੋਰ ਕੇ ਦਿਖਾਉਣੇ ਆਪਾਂ, ਬਹੁਤ ਡਬਲ ਆ, ਥਾਣਾ ਹਵਾਨੇ ਦੀ ਵੀ ਡਬਲ ਆ ਗਈ। ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ। ਸਿੰਗਾ ਸੁੰਗਾ ਦੀ ਦੇਖੋ ਤੁਸੀਂ ਕੁੰਡੀ ਆ, ਜ਼ਬਰਦਸਤ ਝੋਟੀ ਆ ਜਮਾ, ਦੇਖੋ ਤੁਸੀਂ, ਪੂਰੀ ਸੀਲ ਠੰਡੀ ਆ ਬਾਈ ਕਹਿੰਦਾ। ਥਾਨ ਥੂਨ ਲੇਵਾ ਦੇਖੋ ਤੁਸੀਂ, ਆਰਡਰ ਕੁਆਲਿਟੀ ਦੇਖੋ ਮੱਝ ਦੀ, ਬਹੁਤ ਡਬਲ ਆ ਹਨਾ। ਆਜੋ ਫਿਰ ਬਾਈ ਨੂੰ ਪੁੱਛਦੇ ਆਪਾਂ ਵੀ ਕੀ ਮੁੱਲ ਕਰਿਆ, ਰੇਟ ਵੀ ਇਹਦਾ ਡਬਲ ਹੀ ਹੋਊਗਾ ਤੇ ਚੰਗੀ ਕੱਟੀ ਆ ਮਗਰ ਹਨਾ। ਤੇ ਪੁੱਛਾਂ ਬਾਈ ਨੂੰ ਵੀ ਕਿਹੜੇ ਸੀਮਨ ਦੀ ਆ, ਕਿਉਂਕਿ ਸਮਾਈ ਵਾਲੀ ਮੱਝ ਆ ਗਈ, ਟੀਕਾ ਵੀ ਬਾਈਆਂ ਨੇ ਫਿਰ ਚੰਗੇ ਹੀ ਭਰਾਇਆ ਹੋਊਗਾ। ਤੁਸੀਂ ਦੇਖੋ ਤੇ ਠੀਕ ਆ, ਡਬਲ ਮੱਝ ਆ। ਤੁਸੀਂ ਥਣ ਹਵਾਨਾ ਦੇਖੋ, ਆਰਡਰ ਕੁਆਲਿਟੀ ਦੇਖੋ ਤੁਸੀਂ ਮੱਝ ਦੀ, ਚੰਗੇ ਦੁੱਧ ਵਾਲੀ ਹੈਗੀ, ਬਾਡੀ ਬਣਤਰ ਦੀ, ਬਾਡੀ ਸਟਰਕਚਰ ਦੀ, ਸਿੰਗਾ ਸੁੰਗਾ ਦੀ ਕੁੰਡੀ ਆ। ਬਾਈ ਖੜੀ ਮਾੜਾ ਜਿਹਾ ਉਰਾਂ। ਲੈ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਇਆ ਬਾਈ?
ਸਤਿ ਸ਼੍ਰੀ ਅਕਾਲ ਜੀ। ਆ ਮੈਂ ਬਰਨਾਲੇ ਕੋਲੋਂ ਆਇਆ।
ਬਰਨਾਲੇ ਕੋਲੋਂ ਕਿਹੜਾ ਪਿੰਡ ਹੈਗਾ?
ਚੌਹਾਨ ਕੇ।
ਚੌਹਾਨ ਕੇ।
ਹਾਂਜੀ।
ਠੀਕ ਆ ਬਾਈ, ਜਿਹੜੀ ਆਪਣੀ ਆਹ ਝੋਟੀ ਹੈਗੀ, ਕਿੰਨੇ ਸੂਏ ਸੂਈ ਆ?
ਇਹ ਵੀਰੇ ਦੂਜੇ ਸੂਏ ਸੂਈ ਵੀ ਹੈਗੀ।
ਦੂਜੇ ਸੂਏ।
ਹਾਂਜੀ, 16 ਲੀਟਰ ਦੁੱਧ ਰੈਡੀ ਆ।
ਠੀਕ ਆ ਜੀ, 16 ਲੀਟਰ ਜਮਾ ਰੈਡੀ ਆ ਕੰਡੇ ਵਾਲਾ।
ਹਾਂਜੀ, ਕੰਡਾ। ਹਾਂਜੀ।
ਠੀਕ ਆ ਬਾਈ, ਕਾਹ ਦਿਨ ਹੋ ਗਏ ਸੂਈ ਨੂੰ?
ਇਹਦਾ ਵੀਰੇ 8-9 ਦਿਨ ਹੀ ਹੋਇਆ ਸੂਈ ਨੂੰ।
8-9 ਦਿਨ ਹੀ ਹੋਇਆ ਹਜੇ।
ਹਾਂਜੀ।
ਠੀਕ ਆ, ਤੇ ਚੰਗੀ ਆ ਝੋਟੀ ਬਾਈ ਹਨਾ। ਤੇ ਕੱਟੀ ਆ ਮਗਰ ਕਿ ਕੱਟਾ ਬਾਈ?
ਝੋਟੀ ਮਗਰ ਕੱਟੀ ਹੈ ਜੀ, ਕੋਹੀਨੂਰ ਦੀ ਕੱਟੀ ਆ।
ਕੋਹੇਨੂਰ ਦੀ ਕੱਟੀ ਹੈਗੀ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਕੋਹੇਨੂਰ ਦੀ ਕੱਟੀ ਆ, 16 ਲੀਟਰ ਦੁੱਧ ਆ। ਤੇ ਬਾਈ ਯਾਰ ਇੱਕ ਆ ਥਣ ਜਿਹੜੇ ਜੁੜੇ ਜਿਹੇ ਆ, ਇਹ ਕਿਵੇਂ ਹੈਗੇ ਵੀ ਸਹੀ?
ਇਹ ਜੀ ਧਾਰ ਸਹੀ ਚੱਲਦੀ ਆ, ਦੋਨੇ ਥਾਂ 'ਚ ਧਾਰ ਆਉਂਦੀ ਆ ਜਿਹੜੇ ਜੁੜੇ ਹੋਏ ਨੇਗੇ, ਪ੍ਰੋਪਰ ਵਾਟੀ ਧਾਰ ਪੈਂਦੀ ਆ।
ਠੀਕ ਆ, ਠੀਕ ਆ, ਵੀ ਪ੍ਰੋਪਰ ਧਾਰ ਆਉਂਦੀ ਹੈਗੀ।
ਹਾਂਜੀ ਹਾਂਜੀ, ਆਉਂਦੀਆਂ ਪੰਜ ਸੱਤ ਧਾਰਾਂ ਹੀ ਨੇ ਉਹ ਜਿਹੜਾ ਦੂਜਾ ਹੈਗਾ।
ਠੀਕ ਆ, ਠੀਕ ਆ। ਦੂਜੇ ਚੋਂ 5-7 ਹੀ ਆਉਂਦੀਆਂ ਹੈਗੀਆਂ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਦੇਖ ਸਕਦੇ ਹੋ ਦੋਸਤੋ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਰੇਟ ਬਾਰੇ। ਬਾਈ ਰੇਟ ਕੀ ਰੱਖਤਾ ਇਹਦਾ?
ਰੇਟ ਵੀਰੇ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ, ਲੈਣ ਦੇਣਾ 2,20,000 ਆ।
ਲੈਣ ਦੇਣ 2.20 ਹੈਗਾ ਜਮਾ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਬਾਈ ਕਹਿੰਦਾ ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ, 3 ਨਾਲ ਕਰਾ ਲਓ, ਭਾਵੇਂ 3.5 ਕਰਾ ਲਓ ਹਨਾ, ਪਰ 2.20 ਦੀ ਆਪਾਂ ਲੈਣ ਦੇਣਾ। ਬਾਕੀ ਫੋਨ ਤੇ ਗੱਲਬਾਤ ਹੋਣਾ ਬਾਈ ਹੋ ਜੂ। ਵਪਾਰ ਦਾ ਕੰਮ ਆਪਣਾ।
ਆਪਣਾ ਵਪਾਰ ਦਾ ਕੰਮ ਆ ਜੀ।
ਠੀਕ ਆ ਬਾਈ, ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ ਫਿਰ?
ਘਰੇ ਟੀਮ 'ਚ ਵੀਰੇ 6-7 ਪਸ਼ੂ ਆਈ ਜਾਂਦੇ ਨੇ।
ਠੀਕ ਆ, ਚੰਗੀ ਰੱਖਦੇ ਹੋ ਸਾਰੇ?
ਹਾਂਜੀ ਹਾਂਜੀ ਵੀਰੇ, ਚੰਗੇ ਪਸ਼ੂ ਆਉਂਦੇ ਨੇ।
ਠੀਕ ਆ, ਠੀਕ ਆ। ਲੈ ਵੀ ਕੋਹੇਨੂਰ ਦੀ ਕੱਟੀ ਹੈਗੀ, ਜੇ ਕਿਸੇ ਭਰਾ ਨੇ ਲੈਣੀ ਹੋਈ ਨੰਬਰ ਬੋਲ ਦੇ ਬਾਈ ਆਪਣਾ। ਨੰਬਰ ਲੈ ਕੇ ਦਿੰਦੇ ਆ ਬਾਈ ਤੋਂ। ਵਪਾਰ ਦਾ ਕੰਮ ਆ, ਬਰਨਾਲੇ ਕੋਲੋਂ ਚੌਹਾਨ ਕੇ ਪਿੰਡ ਆ। ਕੋਹੇਨੂਰ ਦੀ ਕੱਟੀ ਆ, ਜ਼ਬਰਦਸਤ ਮੱਝ ਆ ਗਈ। ਤੇ ਨੰਬਰ ਪੁੱਛ ਕੇ ਦਿੰਦੇ ਆ ਬਾਈ ਨੂੰ। ਜੇ ਕਈ ਵਾਰੀ ਮੱਝ ਹੋਰ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਘਰੇ ਵਪਾਰ ਦਾ ਕੰਮ ਆ ਬਾਈ ਦਾ ਨਾ।
ਨੰਬਰ ਹੈਗਾ ਵੀਰੇ 97795
97795 20707,
20707। ਹਾਂਜੀ, ਦੂਜਾ ਨੰਬਰ ਹੈਗਾ 98726 70511।
98726 70511।
ਹਾਂਜੀ, ਉਹ ਨੰਬਰ 100
ਠੀਕ ਆ। ਲੈ ਵੀ ਇਹ ਦੋ ਨੰਬਰ ਆ ਬਾਈਆਂ ਦੇ। ਜੇ ਤੁਸੀਂ ਇਹ ਝੋਟੀ ਖਰੀਦਣੀ ਹੋਈ ਤਾਂ ਇਹਦੇ ਬਾਰੇ ਪੁੱਛ ਲੈਣੀ, ਬਾਈਆਂ ਕੋਲੇ ਹੋਰ ਵੀ ਚੰਗੇ ਪਸ਼ੂ ਘਰੇ ਹੁੰਦੇ ਆ। ਠੀਕ ਆ ਬਾਈ, ਧੰਨਵਾਦ।
ਕਿਹੜੇ ਚੈਨਲ?
ਤੁਹਾਨੂੰ ਪਹਿਲੇ ਸੂਏ ਦੀ ਝੋਟੀ ਦਿਖਾਉਣੀ ਆ। ਥਾਣ ਹਵਾਨਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਐ ਨਹੀਂ ਤੋਰਦੇ ਬਾਈ। ਸਿੰਗਾ ਸੁੰਗਾ ਦੀ ਕੁੰਡੀ ਹੈਗੀ, ਪਹਿਲੇ ਸੂਏ ਸੂਈ ਹੋਈ ਆ। ਦੇਖੋ ਤੁਸੀਂ, ਜਿਵੇਂ ਕਹਿੰਦੇ ਨਾ ਰੁਪਿਆ ਤਾਂ ਦੂਰ ਆਗਾ, 98 ਵੀ ਨਹੀਂ ਟੱਪਦੀ ਸਿੰਗਾਂ ਦੀ, ਇੰਨੀ ਘੈਂਟ ਆ ਗਈ। ਥਣ ਲੇਵਾ ਦੇਖੋ ਤੁਸੀਂ, ਕੱਲਾ ਕੱਲਾ ਥਣ ਲੱਗਾ ਹੋਇਆ, ਮੁੱਠੀ ਸਾਈਜ਼ ਥਣ ਲੱਗੇ ਹੋਇਆ। ਦੇਖੋ ਸੋਹਣੀ ਆ, ਚੰਗੀ ਆ, ਕੱਦ ਕਾਠ ਕੰਨੀ ਉਹ ਵੀ ਚੰਗੀ ਆ, ਬੋਡੀ ਸਟਰਕਚਰ ਦੀ ਬਣਤਰ ਵਧੀਆ ਗਈ, ਥਣਾ ਥੁਣਾ ਦਾ ਗੈਪ ਵੀ ਚੰਗਾ ਗਾ, ਲੇਵਾ ਵੀ ਬਹੁਤ ਸੋਹਣਾ ਜਿਹੜਾ ਪਹਿਲੇ ਸੂਏ ਦੀ ਝੋਟੀ ਨੇ ਬਣਾਇਆ ਹੋਇਆ, ਬਹੁਤ ਵਧੀਆ ਬਣਾਇਆ ਹੋਇਆ। ਦੇਖੋ ਆਰਡਰ ਆਰਡਰ ਵਧੀਆ ਗਾ, ਬਣਾਈ ਬੈਠੀ ਆ ਝੋਟੀ, ਪਹਿਲੇ ਸੂਏ ਦੀ ਆ। ਪੁੱਛਾਂਗੇ ਬਾਈ ਨੂੰ, ਗੱਲਬਾਤ ਕਰਦੇ ਆ ਵੀ ਕੀ ਮਾਲ ਮੁੱਲ ਕਰਦਾ ਤੇ ਮਗਰ ਬੱਚਾ ਕੀ ਆ, ਸਾਰੀ ਡਿਟੇਲ ਲੈਣੇ ਆ ਤੇ ਰੇਟ ਪੁੱਛ ਕੇ ਦਿੰਨੇ ਆ, ਦੁੱਧ ਪੁੱਛ ਕੇ ਦਿੰਨੇ ਆ ਤੁਹਾਨੂੰ ਬਾਈ ਤੋਂ ਵੀ ਕਿੰਨਾ ਦੁੱਧ ਆ। ਲੇਵਾ ਲੂਆ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਸੋਹਣਾ ਗਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਬਾਈ। ਵੀਰਾ।
ਵੀਰਾ, ਕਿਹੜਾ ਪਿੰਡ ਆ ਬਾਈ?
ਲਿਆ।
ਅਗਲੀਆ, ਜ਼ਿਲ੍ਹਾ ਮਾਨਸਾ ਨਾ, ਤੇ ਬਰਨਾਲਾ ਮਾਨਸਾ ਰੋਡ ਤੇ ਪਿੰਡ ਰਹਿ ਗਿਆ ਬਾਈ ਦਾ, ਅਗਲੀਆ ਪਿੰਡ ਆ। ਤੇ ਸਿੰਗਾ ਸੁੰਗਾ ਦੀ ਝੋਟੀ ਕੁੰਡੀ ਹੈਗੀ, ਦੇਖੋ ਤੁਸੀਂ ਮੂੰਹ ਮੱਥੇ ਸੁਨੱਖੀ ਆ। ਬਹੁਤ ਭਰਾਵਾਂ ਦੀ ਮੰਗ ਆ, ਮੈਂ ਇੱਧਰ ਅੰਮ੍ਰਿਤਸਰ ਏਰੀਏ ਕਨੀ ਨਾ ਤਰਨਤਾਰਨ ਤੋਂ ਆਪਾਂ ਨੂੰ ਫੋਨ ਆਉਂਦੇ ਰਹਿੰਦੇ ਆ ਵੀ ਬਾਈ ਚੰਗੀ ਝੋਟੀ ਦੱਸੀ ਕੋਈ, ਸਿੰਗਾ ਸੁੰਗਾ ਦੀ ਕੁੰਡੀ ਹਨਾ, ਸੋਹਣੀ ਸੁਨੱਖੀ, ਦੁੱਧ ਭਲਾਂ ਦੀ ਕਹਿੰਦੇ ਭਲਾਂ ਦੀ ਘੱਟ ਹੋਵੇ ਪਰ ਸੋਹਣੀ ਹੋਵੇ, ਉਹ ਆ ਝੋਟੀ ਆ ਜਮਾ ਸੋਹਣੀ ਸੁਨੱਖੀ। ਬਾਈ ਦੁੱਧ ਕਿੰਨਾ ਤਿਆਰ ਹੈ ਇਹਦੇ ਥੱਲੇ?
8 ਕਿਲੋ ਬਾਈ।
ਠੀਕ ਆ, ਪਹਿਲੇ ਸੂਏ ਸੂਈ ਆ, ਕਿੰਨੇ ਕੁ ਦਿਨ ਹੋ ਗਏ?
ਇਹਨੂੰ ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਆ। ਬੱਚਾ ਕੀ ਆ ਬਾਈ ਮਗਰ?
ਕੱਟੀ ਹੈ।
ਮਗਰ ਕੱਟੀ ਆ ਗਈ। 8 ਕਿਲੋ ਜਮਾ ਤਿਆਰ ਆ ਬਾਈ।
ਹਾਂ।
ਠੀਕ ਆ ਬਾਈ, ਲੇਵਾ ਲੂਆ ਬਹੁਤ ਸੋਹਣਾ ਬਣਾਇਆ ਹਨਾ ਝੋਟੀ ਨੇ। ਤੇ ਬਾਈ ਮੁੱਲ ਕੀ ਰੱਖਿਆ ਇਹਦਾ?
1.25।
1,25,000। ਲੈ ਵੀ ਬਾਈ ਮੁੱਲ ਜਿਹੜਾ 1,25,000 ਕਰਦਾਗਾ। ਤੇ ਬਾਈ ਲੈਣ ਦੇਣਾ
ਲੈਣ ਦਾ 1,20,000।
1.20।
ਠੀਕ ਆ। ਤੇ ਬਾਕੀ ਫੋਨ ਤੇ ਗੱਲਬਾਤ ਹੋ ਜਾਊ, ਕਿਉਂਕਿ ਮੰਡੀ ਆ ਹਨਾ, ਮੰਡੀ ਤੇ ਰੇਟ ਕਰਨੇ ਪੈਂਦੇ ਆ, ਮੂੰਹੋਂ ਮੰਗੇ ਦਾ ਕੋਈ ਦਿੰਦਾ ਵੀ ਨਹੀਂ।
ਹਾਂ, ਮੌਕੇ ਤੇ। ਹਾਂ,
ਤੇ ਬਾਕੀ ਬਾਈ ਨੰਬਰ ਬੋਲ ਦੇ ਆਪਣਾ।
94643
94643
93570।
93570। ਠੀਕ ਆ। ਲੈ ਵੀ ਇੱਕ ਵਾਰੀ ਹੋਰ ਤੋਰੇ ਬਾਈ ਮਾੜਾ ਜਿਹਾ। ਲੈ ਵੀ ਆਹ ਬਾਈ ਦਾ ਨੰਬਰ ਆ। ਚੰਗੀ ਆ ਕੱਟੀ, ਪਹਿਲੇ ਸੂਏ ਦੀ, 8 ਲੀਟਰ ਬਾਈ ਕਹਿੰਦਾ ਦੁੱਧ ਆ, ਤਸੱਲੀ ਵਾਲਾ। ਨਹੀਂ ਐਡੇ ਲੇਵੇ ਤਾਂ ਬਾਈ 12 ਲੀਟਰ ਵੀ ਕਹਿੰਦਾ ਤਾਂ ਵੀ ਸੱਚ ਹੀ ਸੀਗਾ। 8 ਲੀਟਰ ਆ ਬਾਈ ਕਹਿੰਦਾ ਜਮਾ, ਆਪਾਂ ਚਵਾ ਦਿਆਂ ਘਰੋਂ, ਘਰ ਦੀ ਝੋਟੀ ਹੈਗੀ। ਬਾਕੀ ਤੁਸੀਂ ਤੁਰਦੇ ਨੂੰ ਇੱਕ ਵਾਰੀ ਹੋਰ ਚੈੱਕ ਆਊਟ ਕਰ ਲਿਓ ਨਾ। ਬਾਡੀ ਬਣਤਰ ਦੀ ਬਹੁਤ ਸੋਹਣੀ ਝੋਟੀ, ਥਣ ਲੇਵਾ ਵੀ ਸੋਹਣਾ ਗਾ, ਚਾਰੇ ਥਣ ਇੱਕੋ ਜਿਹੇ ਆ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਪਿੰਡ ਆਕਲੀਆ, ਜ਼ਿਲ੍ਹਾ ਮਾਨਸਾ ਤੇ ਬਰਨਾਲਾ ਮਾਨਸਾ ਰੋਡ ਤੇ ਪਿੰਡ ਰਹਿ ਗਿਆ, ਚੌ ਪਿੰਡ ਦੇ ਕੋਲ ਹੀ ਰਹਿ ਜਾਂਦਾ ਗਾ, 5 ਕਿਲੋਮੀਟਰ ਤੇ ਜੋਗੇ ਰੱਲੇ ਦੇ ਨਾਲ ਰਹਿ ਜਾਂਦਾ ਗਾ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਜਿਹੜੀ ਗੱਲਬਾਤ ਆ ਕਰ ਸਕਦੇ ਹੋਗੇ। ਦੋ ਪਸ਼ੂ ਬਾਈ ਲੈ ਕੇ ਆਇਆ ਮੰਡੀ ਤੇ, ਇੱਕ ਆ ਜਿਹੜੀ ਇੱਧਰ ਖੜੀ ਹੈ ਨਾ ਝੋਟੀ, ਇਹਦਾ ਵੀ ਥਣ ਲੇਵਾ ਸੋਹਣਾ ਗਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਤੋਰੀ ਬਾਈ, ਆਹ ਦੂਜੇ ਨੰਬਰ ਆ, ਇਹ ਵੀ ਤੋਰ ਕੇ ਦਿਖਾਉਣਾ ਤੁਹਾਨੂੰ ਆਪਾਂ। ਇਹ ਕੱਦ ਕਾਠ ਕਰਨੀ ਚੰਗੀ ਆ ਝੋਟੀ, ਇਹ ਵੀ ਤਾਜੀ ਸੂਈ ਹੋਈ ਆ, ਬੱਚੇ ਆ ਬੈਠੇ ਦੋਨਾਂ ਦੇ ਮਗਰ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਆਹ ਦੇਖ ਲਓ ਤੁਸੀਂ, ਦੂਜੇ ਨੰਬਰ ਆਈ ਤੁਰਦੀ ਚੈੱਕ ਆਊਟ ਕਰ ਲਓ। ਥਣ ਲੇਵਾ ਇਧਰੋਂ ਸਾਈਡ ਤੋਂ ਇਹਦਾ ਚੈੱਕ ਕਰ ਸਕਦੇ ਹੋ। ਬਾਡੀ ਬਣਤਰ ਦੀ ਇਹ ਵੀ ਚੰਗੀ ਹੈਗੀ, ਕੱਦ ਕਾਠ ਵਾਲੀ ਆ ਝੋਟੀ। ਬਾਕੀ ਬਾਈ ਨੂੰ ਪੁੱਛਾਂਗੇ ਆਪਾਂ ਵੀ ਕਿੰਨੇ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ ਹਨਾ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਲੈ ਕੇ ਦਿੰਨੇ ਆ। ਜੇ ਕੋਈ ਵੀ ਮੱਝ ਤੁਹਾਨੂੰ ਪਸੰਦ ਆ ਗਈ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਚੰਗੀ ਆ ਵੀ ਝੋਟੀ ਕੱਦ ਕਾਠ ਕਰਨੀਓ। ਤੇ ਬਾਕੀ ਬਾਈ ਨਾਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਆਂ ਵੀ ਕੀ ਰੇਟ ਰੂਟ ਕਰਿਆ ਇਹਦਾ ਹਨਾ। ਥਣ ਲੇਵਾ ਤੁਸੀਂ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ। ਇਹਦੇ ਵੀ ਥਣ ਜਿਹੜੇ ਗੈਪ ਤੇ ਲੱਗੇ ਹੋਏ ਆ, ਵਧੀਆ ਮੋਟੇ ਮੋਟੇ ਥਣ ਆਗੇ। ਤੇ ਦੁੱਧ ਦੀ ਡਿਟੇਲ ਆ ਤੇ ਰੇਟ ਦੀ ਡਿਟੇਲ ਬਾਈ ਤੋਂ ਲੈਣੇ ਆਪਾਂ। ਆਈ ਬਾਈ ਹੋਰਾਂ, ਚੰਗੇ ਕੱਦ ਕਾਠ ਵਾਲੀ ਆ ਝੋਟੀ ਇਹ ਵੀ। ਖੜ ਜਾ ਬਾਈ ਹੋਰਾਂ। ਬਾਈ ਜਿਹੜੀ ਆਪਾਂ ਆਹ ਦੂਜੀ ਝੋਟੀ ਤੋਰੀ ਆ, ਇਹ ਕਿਵੇਂ ਸੂਏ ਸੂਈ ਆ?
ਇਹ ਦੂਜਾ ਸੂਆ ਜੀ।
ਇਹ ਦੂਜੇ ਸੂਏ।
ਹਾਂਜੀ, ਇਹਨੂੰ ਹੋ ਗਿਆ ਸੀਜ਼ਨ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? 6 ਦਿਨ ਹੋ ਗਏ ਇਹਨੂੰ। ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਆ ਇਹਦੇ ਥੱਲੇ?
ਇਹ 12 ਕਿਲੋ ਤਿਆਰ ਆ ਬਾਈ।
12 ਕਿਲੋ। ਠੀਕ ਆ ਬਾਈ, ਥਣਾ ਥੁਣਾ ਦੀ ਕਿਵੇਂ ਆ, ਸਾਫ ਆ?
ਓਕੇ ਆ, ਵਧੀਆ ਪੋਲੀ।
ਠੀਕ ਆ, ਧਾਰ ਧੂਰ ਵਧੀਆ ਹੁੰਦੀ ਆ? ਠੀਕ ਆ, ਠੀਕ ਆ। ਤੇ ਬਾਈ ਇਹਦਾ ਕੀ ਮੁੱਲ ਰੱਖਤਾ?
ਇਹਦਾ ਡੇਢ ਆ ਜੀ।
ਇਹਦਾ 1.5 ਲੱਖ ਰੁਪਈਆ।
ਹਾਂ,
ਠੀਕ ਆ, ਇਹਦਾ ਲੈਣ ਦੇਣਾ?
ਮੌਕੇ ਤੇ ਕਰਦਾ 1.35 ਦੀ ਦੇ ਦਾਂਗੇ।
ਠੀਕ ਆ, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ। ਬੱਚਾ ਕੀ ਇਹਦੇ ਮਗਰ?
ਕੱਟੀ ਹੈ।
ਇਹਦੇ ਮਗਰ ਵੀ ਕੱਟੀ ਆ। ਲੈ ਵੀ ਦੋਸਤੋ, ਦੋਨੇ ਝੋਟੀਆਂ ਮਗਰ ਕੱਟੀ ਹੈਗੀ, ਚੰਗੇ ਦੁੱਧ ਵਾਲੀਆਂ। ਇਹ 12 ਲੀਟਰ ਵਾਲੀ ਆ। ਥਣ ਲੇਵਾ ਸਾਈਡ ਤੋਂ ਦੇ ਸਕਦੇ ਹੋ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ। ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਮੱਝ ਦਿਖਾਉਣੇ ਆ, ਬਹੁਤ ਡਬਲ ਮੱਝ ਆ ਗਈ ਹਨਾ। ਦੇਖੋ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਲਿਓ ਪਹਿਲਾਂ। ਦੇਖੋ ਨੀਲੀ ਰਾਵੀ ਚ ਪੈ ਜਾਂਦੀ ਆ ਤੇ ਬਾਡੀ ਬਣਤਰ ਦੀ ਤੁਸੀਂ ਦੇਖ ਲਓ, ਕੈਮ ਮੋਬਾਈਲ ਦੇ ਵਿੱਚ ਨਹੀਂ ਆਉਂਦੀ ਜਿਹੜੀ ਹਨਾ। ਦੇਖੋ ਤੁਸੀਂ ਥਣਾਂ ਦਾ ਸਾਈਜ਼ ਸੂਜ, ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣੀ ਹੈਗੀ, ਡਬਲ ਮੱਝ ਆ ਗਈ ਹਨਾ। ਦੇਖੋ ਆਰਡਰ ਆਰਡਰ ਆਪਾਂ ਤੁਹਾਨੂੰ ਖੜੀ ਦਾ ਚੈੱਕ ਆਊਟ ਕਰਾ ਦਾਂਗੇ। ਸਾਈਡ ਤੋਂ ਥਣ ਹਵਾਨਾ ਜਿਹੜਾ ਦੇਖੋ ਤੁਸੀਂ ਮੱਝ ਦਾ, ਬਹੁਤ ਚੰਗੀ ਹੈਗੀ, ਨੀਲੀ ਰਾਵੀ ਚ ਪੈਂਦੀ ਆ। ਬਾਕੀ ਆ ਜਾਓ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਰੱਖਦਾ। ਤੁਸੀਂ ਆਰਡਰ ਆਰਡਰ ਦੇਖੋ ਮੱਝ ਦਾ ਪੂਰਾ ਡਬਲ ਆਗਾ। ਦੇਖੋ ਇਧਰੋਂ ਸਾਈਡ ਤੋਂ ਚੈੱਕ ਆਊਟ ਕਰ ਲਓ ਹਨਾ।
ਤੇ ਬਾਕੀ ਬਾਈ ਧਨੌਲੇ ਤੋਂ ਆਏ ਹੋਏ ਮੱਝ ਲੈ ਕੇ, ਬਾਈ ਰੋਟੀ ਖਾਈ ਜਾਂਦਾ ਹਨਾ। ਤੇ ਦੇਖ ਸਕਦੇ ਹੋ ਤੁਸੀਂ। ਤੇ ਮਗਰਾ ਨੀਲੀ ਰਾਵੀ ਦੀ ਕੱਟੀ ਹੈਗੀ। ਮੁੱਲ ਬਾਈ ਇਹਦਾ 1,60,000 ਕਰਦਾਗਾ। ਬਾਕੀ ਬਾਈ ਕਹਿੰਦਾ ਮਾਨ ਤਾਨ ਆਪਾਂ ਕਰ ਦਿਆਂਗੇ। ਤੇ ਚੰਗੀ ਆ ਨੀਲੀ ਰਾਵੀ ਦੀ ਮੱਝ, ਜਿਹੋ ਜਿਹਾ ਬਾਈ ਕਹਿੰਦਾ ਪਾਵਾਂਗੇ ਉਹੋ ਜਿਹੀ ਦੁੱਧ ਦੇ ਦੂ। 14-15 ਲੀਟਰ ਦੀ ਕੰਪੈਸਿਟੀ ਆ। ਤੀਜੇ ਸੂਏ ਮੱਝ ਜਿਹੜੀ ਸੂਈ ਹੋਈ ਆ, ਚੰਗੇ ਥਣ ਲੇਵੇ ਵਾਲੀ ਆ, ਚੰਗੀ ਆ, ਜ਼ਬਰਦਸਤ ਮੱਝ ਆ। ਬਾਈ ਨੰਬਰ ਇੱਕ ਵਾਰੀ ਹੋਰ ਬੋਲੀ। 97 798 11375। ਠੀਕ ਆ, ਇਹ ਬਾਈ ਦਾ ਨੰਬਰ ਆਗਾ। ਨੀਲੀ ਰਾਵੀ ਦੀ ਮਗਰ ਕੱਟੀ ਹੈਗੀ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਜ਼ਬਰਦਸਤ ਮੱਝ ਆ, ਡਬਲ ਮੱਝ ਆ ਗਈ। ਦੇਖੋ ਤੁਸੀਂ, ਥਣ ਲੇਵੇ ਦੀ ਵੀ ਚੰਗੀ ਆ, ਸੋਹਣੀ ਆ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਚੰਗੀ ਆ ਝੋਟੀ, ਤੀਜੇ ਸੂਏ ਸੂਈ ਹੋਈ ਆ, ਡਬਲ ਮੱਝ ਆ ਗਈ। ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰਕੇ ਜਿਹੜੀ ਖਰੀਦ ਸਕਦੇ ਹੋ। ਵੀ ਦੋਸਤੋ ਤੁਹਾਨੂੰ ਇੱਕ ਆਪਾਂ ਨੀਲੀ ਰਾਵੀ ਦੀ ਹੋਰ ਮੱਝ ਦਿਖਾਉਣਾ, ਜਿਹੜੀ ਭਰਾਵਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ ਹਨਾ ਨੀਲੀ ਰਾਵੀ ਮੱਝ ਦੇ। ਐ ਨੂੰ ਤੋਰਦੀ ਬਾਈ ਉਧਰ ਨੂੰ। ਨੀਲੀ ਰਾਵੀ ਮੱਝਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ ਵੀਡੀਓ ਦੇ ਵਿੱਚ। ਇੱਕ ਤੁਹਾਨੂੰ ਹੋਰ ਤੋਰ ਕੇ ਦਿਖਾਉਣੇ ਆ ਮੱਝ ਆਪਾਂ। ਥਣ ਲੇਵੇ ਦੀ ਇਹ ਵੀ ਚੰਗੀ ਆ ਹਨਾ, ਜ਼ਬਰਦਸਤ ਆ ਮੱਝ। ਬਾਕੀ ਇਹਦੇ ਸੂਈ ਹੋਈ ਆ, ਬੱਚਾ ਵੀ ਮਗਰ ਨੀਲੀ ਰਾਵੀ ਦੀ ਆ ਹਨਾ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਇਹਦਾ ਵੀ ਜ਼ਬਰਦਸਤ ਆ ਹਨਾ। ਆਰਡਰ ਆਰਡਰ ਦੇਖੋ ਤੁਸੀਂ ਸਾਈਡ ਤੋਂ। ਤੇ ਜਿਹੜੀ ਆਪਾਂ ਪਹਿਲਾਂ ਮੱਝ ਦਿਖਾਈ ਨੀਲੀ ਰਾਵੀ ਦੀ, ਉਹਦੇ ਨਾਲ ਦੀ ਮੱਝ ਹੀ ਹੈ ਵੀ। ਦੇਖੋ ਤੇ ਚੰਗੇ ਥਣ ਲੇਵੇ ਦੀ ਆ, ਚੰਗੇ ਦੁੱਧ ਵਾਲੀ ਆ। ਬਾਕੀ ਬਾਈ ਨੂੰ ਪੁੱਛਦੇ ਆ ਵੀ ਕਿਹੜੀ ਜਗ੍ਹਾ ਤੋਂ ਭਰਾ ਆਇਆ ਹੈਗਾ, ਕਿੰਨਾ ਦੁੱਧ ਆ ਨਾ, ਕੀ ਮੁੱਲ ਰੱਖਦਾ ਇਹਦਾ। ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਵੀ ਕਿੰਨੇ ਸੂਏ ਸੂਈ ਹੋਈ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਆਪਣਾ?
ਧਨੌਲਾ ਬਾਈ।
ਧਨੌਲੇ ਤੋਂ। ਬਾਈ ਜਿਹੜੀ ਆਪਾਂ ਇਹ ਨੀਲੀ ਰਾਵੀ ਦੀ ਮੱਝ ਤੋਰੀ ਆ, ਕਿੰਨੇ ਸੂਏ ਸੂਈ ਹੋਈ ਆ?
ਤੀਜੇ ਸੂਏ ਸੂਈ ਬਾਈ।
ਤੀਜੇ ਸੂਏ, ਠੀਕ ਆ। ਬਾਈ ਬੱਚਾ ਕੀ ਆ ਮਗਰ ਇਹਦੇ?
ਕੱਟਾ ਬਾਈ।
ਮਗਰ ਕੱਟਾ ਗਾ, ਠੀਕ ਆ।
ਹਾਂ ਬਾਈ।
ਬਾਈ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਬਾਈ 12 ਦਿਨ ਹੋ ਗਏ।
12 ਦਿਨ ਹੋ ਗਏ।
ਹਾਂ, 12 ਲੀਟਰ ਤਿਆਰ ਆ ਬਾਈ।
ਤੇ ਬਾਈ ਦੁੱਧ ਕਿੰਨਾ ਤਿਆਰ ਆ ਹੁਣ ਇਹਦੇ ਥੱਲੇ? 12 ਲੀਟਰ, ਠੀਕ ਆ।
ਹਾਂ
ਤੇ ਬਾਈ ਦੁੱਧ ਹੁਣ ਕਿੰਨਾ ਗਾ? 12 ਲੀਟਰ ਹੈਗਾ। ਤੇ ਮੁੱਲ ਕੀ ਕਰਤਾ ਬਾਈ ਇਹਦਾ?
ਹਾਂ, 12 ਲੀਟਰ ਤਿਆਰ ਆ ਬਾਈ। ਮੁੱਲ ਇਹਦਾ 95,000 ਆ ਬਾਈ।
95,000। ਕਿੱਥੋਂ ਤੱਕ ਦੇ ਦੋਗੇ ਬਾਈ?
ਦੇ ਦਿਆਂਗੇ 90 90 ਤੱਕ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ।
ਹਾਂ,
ਠੀਕ ਆ, ਨੰਬਰ ਬੋਲ ਦੇ ਬਾਈ ਇੱਕ ਵਾਰੀ।
97798 11375।
97798 11375।
11375।
ਲੈ ਵੀ ਬਾਈ ਉਹ ਬਾਈਆਂ ਦੀ ਮੱਝ ਹੀ ਆ ਜਿਹੜਿਆਂ ਕੋਲੇ ਪਹਿਲਾਂ ਆਪਾਂ ਨੀਲੀ ਰਾਵੀ ਦਿਖਾਈ ਆ, ਉਹਨਾਂ ਕੋਲੇ ਇੱਕ ਆ ਹੋਰ ਮੱਝ ਆ ਹਨਾ ਨੀਲੀ ਰਾਵੀ ਦੀ, 12 ਲੀਟਰ ਬਾਈ ਦੁੱਧ ਕਹਿੰਦਾਗਾ।
ਹਾਂ
ਜੇ ਤੁਸੀਂ ਨੀਲੀ ਰਾਵੀ ਦੀ ਮੱਝ ਖਰੀਦਣੀ ਹੋਈ ਤਾਂ ਉਹ ਖਰੀਦਣੀ ਆ ਤਾਂ ਉਹ ਖਰੀਦ ਸਕਦੇ ਹੋ, ਨਹੀਂ ਆਹ ਦੂਜੀ ਮੱਝ ਇੱਕ ਹੋਰ ਆ ਬਾਈਆਂ ਕੋਲੇ, ਇਹ ਖਰੀਦ ਸਕਦੇ ਹੋ। ਚੰਗੀਆਂ ਮੱਝਾਂ ਬਾਈ ਕੋਲੇ ਦੋਨੇ ਨੀਲੀ ਰਾਵੀ ਦੀਆਂ। ਬਾਕੀ ਫੋਨ ਨੰਬਰ ਬੋਲਤਾ, ਧਨੌਲੇ ਤੋਂ ਵੀਰ ਆਇਆ ਬਾਈ। ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਆ।
ਹਾਂ ਬਾਈ।
ਹੋਰ ਵੀ ਚੰਗੇ ਪਸ਼ੂ ਹੁੰਦੇ ਹੋਣਗੇ ਬਾਈ ਆਪਣੇ ਕੋਲੇ ਹਨਾ ਘਰੇ?
ਹਾਂ ਹਾਂ ਬਾਈ,
ਠੀਕ ਆ। ਨੀਲੀ ਰਾਵੀ ਦੀਆਂ ਇਹ ਦੋ ਹੀ ਆ ਕਿ ਹੋਰ ਵੀ ਹੈਗੀਆਂ?
ਨਾ ਦੋ ਹੀ ਆ।
ਦੋ ਹੀ ਆ। ਤੇ ਬਾਕੀ ਮੋਹਰਾ ਨਸਲ ਦੀਆਂ ਬਾਈ ਕੋਲੇ ਚੰਗੀਆਂ ਝੋਟੀਆਂ ਹੁੰਦੀਆਂ, ਜੇ ਤੁਸੀਂ ਖਰੀਦਣੀਆਂ ਹੋਣ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਜਿਹੜੇ ਬਰਨਾਲੇ ਏਰੀਏ ਦੇ ਆਪਣੀ ਵੀਡੀਓ ਦੇਖਦੇ ਹੈਗੇ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰਕੇ ਮੱਝਾਂ ਖਰੀਦ ਸਕਦੇ ਹੋ। ਠੀਕ ਹੈ ਜੀ।
ਵੀ ਦੋਸਤੋ, ਤੁਹਾਨੂੰ ਦੂਜੇ ਸੂਈ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਥਣ ਹਵਾਨਾ, ਆਰਡਰ ਕੁਆਲਿਟੀ ਦੇਖੋ ਤੁਸੀਂ, ਘਰ ਦੀ ਝੋਟੀ ਲੱਗਦੀ ਆ। ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਵੀ ਕੀ ਮਾਲ ਮੁੱਲ ਕਰਦਾ ਹਨਾ। ਚੰਗੀ ਆ ਝੋਟੀ, ਤਾਜੀ ਸੂਈ ਹੋਈ ਆ। ਦੇਖੋ ਤੁਸੀਂ ਥਣ ਹਵਾਨਾ, ਬੈਕ ਸਾਈਡ ਨੂੰ ਆਰਡਰ ਕੁਆਲਿਟੀ ਆ ਝੋਟੀ ਦੀ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਆਪਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਥਣ ਮੋੜ ਲਿਆ ਬਾਈ। ਥਣ ਹਵਾਨਾ ਇਧਰੋਂ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ। ਦੇਖੋ ਤੁਸੀਂ ਕਿੰਨਾ ਸੋਹਣਾ ਮੁੱਠੀ ਥਣ ਲੱਗਿਆ ਹੋਇਆ ਝੋਟੀ ਨੂੰ, ਬਹੁਤ ਸੋਹਣੀ ਹੈਗੀ। ਬਾਕੀ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਕੇ ਪੁੱਛਦੇ ਆਂ ਵੀ ਕੀ ਮਾਲ ਮੁੱਲ ਰੱਖਦਾ ਇਹਦਾ, ਕਿੰਨਾ ਦੁੱਧ ਆ ਹਨਾ। ਸਾਰੀ ਡਿਟੇਲ ਬਾਈ ਤੋਂ ਲੈਣੇ ਆਗੇ। ਚੰਗੀ ਆ ਝੋਟੀ, ਤਾਜੀ ਸੂਈ ਆ। ਬਾਈ ਕਿਹੜਾ ਪਿੰਡ ਆਪਣਾ?
ਮਾਖਾ ਜੀ, ਮਾਖਾ ਪਿੰਡ ਜੀ।
ਨਾਥਾ ਮਾਖਾ, ਰਾਪਰ ਮਾਖਾ, ਠੀਕ ਆ।
ਹਾਂ, ਰਾਪਰ ਮਾਖਾ ਜੀ,
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਮਾਨਸਾ।
ਮਾਨਸਾ। ਬਾਈ ਆਪਣੀ ਘਰ ਦੀ ਝੋਟੀ ਆ?
ਘਰ ਦੀ ਹੈ ਜੀ,
ਠੀਕ ਆ। ਦੂਜੇ ਸੂਏ ਸੂਈ ਹੋਈ ਆ?
ਦੂਜੇ ਸੂਏ ਸੂਈ ਕੱਟਾ ਜੀ।
ਮਗਰ ਬੱਚਾ ਕੀ ਆ? ਮਗਰ ਕੱਟਾ ਗਾ। ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 12 ਦਿਨ ਹੋ ਗਏ ਜੀ।
12 ਦਿਨ ਹੋ ਗਏ। ਬਾਈ ਦੁੱਧ ਕਿੰਨਾ ਹੋਣਾ?
ਦੁੱਧ 20 ਲੀਟਰ ਕੱਢੂ ਜੀ।
20 ਲੀਟਰ ਕੱਢੂਗੀ ਹੁਣ ਹੈਗਾ?
ਹਾਂ ਜਮਾ ਤਿਆਰ ਹੈ, ਹਾਂ ਤਿਆਰ ਹੈ ਜੀ। ਦੂਜਾ ਸੂਆ ਸੂਆ ਜੀ।
ਠੀਕ ਆ, 20 ਲੀਟਰ ਕੰਪੈਸਿਟੀ ਵਾਲੀ ਆ ਗਈ।
ਜੀ ਹਾਂ ਜੀ।
ਪਹਿਲੇ ਸੂਏ ਕਿੰਨਾ ਕੱਢਿਆ ਬਾਈ ਨੇ?
ਪਹਿਲਾਂ ਹੀ ਇਹਨੇ 12-13 ਲੀਟਰ ਕੱਢਿਆ।
12-13 ਲੀਟਰ। ਠੀਕ ਆ, ਹੁਣ ਉਮੀਦ ਆ ਵੀ 20 ਲੀਟਰ ਕਰ ਜੂਗੀ।
ਨਾ ਨਾ ਹੈਗਾ 20 ਲੀਟਰ ਤਿਆਰ ਹੈ, ਤਿਆਰ ਹੈ ਜੀ।
ਹੈਗਾ ਜਮਾ ਤਿਆਰ ਆ, ਤਸੱਲੀ ਵਾਲਾ।
ਹਾਂ ਜੀ, ਤਸੱਲੀ।
ਠੀਕ ਆ। ਲੈ ਵੀ ਬਾਈ ਕਹਿੰਦਾ 20 ਲੀਟਰ ਕੰਪੈਸਿਟੀ ਵਾਲੇ, ਚੰਗੇ ਥਾਂਲੇ ਵਾਲੇ ਆ। ਉਹ ਤਾਂ ਮੈਂ ਪਹਿਲਾਂ ਦੇਖ ਲਈ ਵੀ ਚੰਗਾ ਆਰਡਰ ਆਰਡਰ ਲੱਗਿਆ ਹੋਇਆ ਨਾ ਮੱਝ ਨੂੰ। ਤੇ ਬਾਈ ਮੁੱਲ ਕੀ ਕਰਤਾ ਇਹਦਾ ਫਿਰ?
ਮੁੱਲ 190 ਜੀ।
1,90,000 ਰੁਪਿਆ। ਠੀਕ ਆ। ਲੈ ਵੀ ਬਾਈ ਮੁੱਲ ਕਰਦਾ 1,90,000। ਘਰ ਦੀ ਝੋਟੀ ਆ, ਸਿੰਗਾ ਸੁੰਗਾ ਹੀ ਦੇਖੋ ਤੁਸੀਂ, ਜਮਾ ਕੁੰਡੀ ਆ ਗਈ। ਤੇ ਜਿਵੇਂ ਕਹਿੰਦਾ ਠਾਨੀ ਨਹੀਂ ਟੱਪਦੀ ਵੀ ਇਹਦੀ। ਮਗਰ ਕੱਟਾ ਗਾ, 10-12 ਦਿਨ ਹੋ ਗਏ ਸੂਈ ਨੂੰ। ਬਾਈ ਨੰਬਰ ਬੋਲੇ ਆਪਣਾ।
ਨੰਬਰ ਜੀ
ਠੀਕ ਆ। ਤੇ ਬਾਈ ਦਓਗੇ ਕਿੱਥੋਂ ਤੱਕ ਮੱਝ? ਲਾਸਟ ਕਿੱਥੋਂ ਤੱਕ ਦੇ ਦੋਗੇ?
ਲਾਸਟ 170 ਦੀ ਛੱਡ ਦਾਂਗੇ।
170 ਦੀ।
ਹਾਂਜੀ।
ਨੰਬਰ ਬੋਲ ਦਿਆ ਆਪਦਾ ਫਿਰ।
ਨੰਬਰ ਯਾਰ ਮੈਨੂੰ ਕੱਢਣਾ ਨਹੀਂ ਆਉਂਦਾ।
ਕੱਢ ਲੈ ਚੋਂ ਕੋਈ ਕਹਿੰਦਾ ਕੱਢ ਲਾ, ਉਹਨੇ ਤੋਰਦਾ ਮੈਂ ਝੋਟੀ ਤੋਰੀ ਬਾਈ ਇੱਕ ਵਾਰੀ ਹੋਰ, ਤੂੰ ਨੰਬਰ ਕੱਢ ਲੈ ਚੋਂ। ਲੈ ਵੀ ਬਾਈ ਨੰਬਰ ਕੱਢ ਕੇ ਦਿੰਦਾਗਾ ਹਨਾ। ਝੋਟੀ ਚੰਗੀ ਹੈਗੀ, ਥਣ ਲੇਵਾ ਦੇਖੋ ਤੁਸੀਂ। ਬਾਈ ਕਹਿੰਦਾ 20 ਲੀਟਰ ਦੁੱਧ ਉਮੀਦ ਵੀ ਆ, ਬਾਕੀ ਇਹਦੇ ਬਾਈ ਕਹਿੰਦੇ ਵੀ ਹੈਗਾ ਵੀ ਆ ਹਨਾ। ਚੰਗੇ ਆਰਡਰ ਆਰਡਰ ਵਾਲੀ ਆ ਝੋਟੀ, ਦੂਜੇ ਸੂਏ ਸੂਈ ਹੋਈ ਹੈਗੀ। ਤੇ ਬਾਕੀ ਬਾਈ ਤਾਂ ਕਹਿੰਦੇ ਆ ਵੀ 20 ਲੀਟਰ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਦੋਸਤੋ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਕੀ ਹੈਗੀ ਆ 20 ਲੀਟਰ ਵਾਲੀ ਕਿ ਨਾ। ਮੰਨ ਲਓ ਉਹ ਚੰਗੀ ਆ, 16 17 18 ਲੀਟਰ ਦੁੱਧ ਵਾਲੀ ਹੈਗੀ ਆ ਝੋਟੀ। ਥਣ ਲੇਵਾ ਚੰਗਾ ਗਾ, ਸਾਇਜ਼ ਸੂਈ ਥਣਾਂ ਦਾ ਸੋਹਣਾ ਗਾ, ਬੈਕ ਸਾਈਡ ਨੂੰ ਆਰਡਰ ਹੈਗਾ ਗਾ, ਚੰਗੀ ਆ ਹਨਾ, ਦੇ ਸਕਦੇ ਹੋ। ਬਾਕੀ ਆਪਾਂ ਨੰਬਰ ਲੈ ਕੇ ਦਿੰਦੇ ਆ ਬਾਈ ਦਾ, ਨੰਬਰ ਕੱਢਦਾ ਸੀ ਉਹ, ਨੰਬਰ ਪੁੱਛ ਕੇ ਦਿੰਦੇ ਆ ਬਾਈ ਨੂੰ। ਆ ਜਾਓ। ਚੰਗੀ ਧਾਰ ਧੂਰ ਵਧੀਆ, ਠੀਕ ਆ, ਸਾਫ ਆ ਪੂਰੀ।
ਪੂਰੀ ਮਾ ਪੌਂਡੇ ਮੂੰਹ ਆਉਂਦੇ ਆ ਜੀ। ਚੱਲ ਕੇ ਧਰ
ਠੀਕ ਆ, ਠੀਕ ਆ, ਠੀਕ ਆ। ਲੈ ਵੀ ਬਾਈ ਦਾ ਨੰਬਰ ਹੈਗਾ ਜਿਹੜਾ 97802
75104।
75104 ਆ। ਠੀਕ ਆ। ਤੇ ਬਾਕੀ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਰਾਪਰ ਮਾਖਾ, ਜ਼ਿਲ੍ਹਾ ਮਾਨਸਾ। ਚੰਗੀ ਆ ਝੋਟੀ, ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ ਲੈਣ ਵਾਸਤੇ, ਸੋਹਣੀ ਆ ਝੋਟੀ। ਠੀਕ ਆ ਜੀ, ਆ ਜਾਓ ਫਿਰ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਹੋਰ ਪਸ਼ੂ ਦਿਖਾਉਣੇ ਆਪਾਂ। ਦੋਸਤੋ ਤੁਹਾਨੂੰ ਇੱਕ ਬਹੁਤ ਜ਼ਬਰਦਸਤ ਮੱਝ ਦਿਖਾਉਣੇ ਆਪਾਂ, ਵੱਡੇ ਕੱਦ ਕਾਠ ਵਾਲੀ ਆ ਨਾ, ਬੋਡੀ ਬਣਤਰ ਦੇਖੋ ਤੁਸੀਂ, ਥਣ ਲੇਵਾ ਚੰਗਾ। ਬਾਕੀ ਇਹਨੇ ਸੂਣਾ ਗਾ ਨਾ, ਜਦੋਂ ਸੂਗੀ ਨਾ ਉਦੋਂ ਚੰਗੇ ਮੰਨ ਲਓ ਵੀ ਆਰਡਰ ਆਰਡਰ ਚੰਗਾ ਬਣਾ ਜਾਊਗੀ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ। ਤੋਰ ਦੇ ਬਾਈ, ਮਾੜੀ ਤੋਰ ਦੇ। ਦੇਖੋ ਤੁਸੀਂ ਪੂਰੀ ਜ਼ਬਰਦਸਤ ਮੱਝ ਆ ਗਈ।
ਡਬਲ ਮੱਝ ਆ ਗਈ। ਬਾਕੀ ਆਪਾਂ ਦੁੱਧ ਦੀ ਕਪੈਸਿਟੀ ਬਾਈ ਤੋਂ ਪੁੱਛਾਂਗੇ ਤੇ ਮੁੱਲ ਵੀ ਪੁੱਛ ਕੇ ਦੱਸਾਂਗੇ ਤੁਹਾਨੂੰ ਵੀ ਕੀ ਮੁੱਲ ਰੱਖਦੇ ਆ ਬਾਈ ਹਨਾ। ਬਾਕੀ ਇਹਦੇ ਰਾਮਪੁਰੇ ਪਸ਼ੂ ਮੰਡੀ ਤੇ ਜਿਹੜੇ ਪਸ਼ੂ ਜਿਹੜੇ ਚੰਗੀ ਪਹੁੰਚਦੇ ਆਗੇ, ਟੌਪ ਦੇ ਜਮਾ ਚੰਗੇ ਰੇਟ ਵਾਲੇ, ਚੰਗੇ ਦੁੱਧ ਵਾਲੇ। ਦੇਖੋ ਅਸੀਂ ਪੂਰੀ ਜ਼ਬਰਦਸਤ ਆ ਬਾਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਹੋਰ ਪਿੰਡ ਚੀਮਾ।
ਕਿਹੜਾ ਪਿੰਡ ਆ ਬਾਈ ਜੀ? ਚੀਮਾ।
ਹਾਂ,
ਬਾਈ ਜੀ ਆਪਣੀ ਜਿਹੜੀ ਇਹ ਮੱਝ ਆ ਕਿੰਨਵੇਂ ਸੂਏ ਸੂਣਾ ਇਹਨੇ ਹਜੇ?
ਇਹ ਚੌਥੇ ਸੂਏ ਸੂ ਗਈ ਹੁਣ।
ਕਰਦੀ ਆਪਣੀ
ਹਾਂ ਜੀ, ਘਰ ਦੀ ਖਲੀ ਦੀ ਕੱਟੀ ਆ ਜੀ ਗਾਂ ਹੈ।
ਖਲੀ ਦੀ ਕੱਟੀ ਹੈਗੀ, ਮਾੜਾ ਸਾਈਡ ਤੇ ਹੋ ਬਾਈ, ਖਲੀ ਦੀ ਕੱਟੀ ਆ ਇਹ।
ਹਾਂ ਹਾਂ,
ਠੀਕ ਆ ਬਾਈ, ਇਹਦਾ ਮਾਂ ਦਾ ਫਿਰ ਰਿਕਾਰਡ ਕੋਡ ਵੀ ਹੋਊ ਤੁਹਾਡੇ ਕੋਲੇ?
ਇਹਦੀ ਮਾਂ ਦਾ ਰਿਕਾਰਡ ਪਹਿਲਣ ਦਾ ਤੇ ਸਾਡੇ ਲਵੇ 16-17 ਲੀਟਰ।
ਠੀਕ ਹੈ ਜੀ।
ਹਾਂ
ਤੇ 16-17 ਲੀਟਰ ਇਹਦੀ ਮਾਂ ਦਾ ਰਿਕਾਰਡ ਸੀਗਾ,
ਹਾਂ, ਇਹਦੇ ਥੱਲੇ ਹੁਣ 18 ਲੀਟਰ।
ਹੁਣ 18 ਲੀਟਰ ਕਰ ਜੂਗੀ ਇਹ।
ਹਾਂ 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 ਹਾਂ, ਅਸੀਂ ਚੋਨੇ ਆਏ ਸੂਏ 18 ਲੀਟਰ ਦੁੱਧ ਕੱਢਦੀ ਕੱਢਦੀ ਆ।
ਸੂਣਾ ਇਹਨੇ ਹਜੇ? ਠੀਕ, ਮੰਨ ਲਓ ਤੀਜੇ ਸੂਏ ਤੁਸੀਂ 18 ਲੀਟਰ ਦੁੱਧ ਚੋਇਆ ਇਹ ਤੋਂ।
ਚੋਏ ਆਰਾਮ ਨਾਲ ਹੀ। ਹਾਂ, ਨਾਰਮਲ ਖੁਰਾਕ।
ਠੀਕ ਆ, ਠੀਕ ਆ। ਇਹ ਖਲੀ ਦੀ ਕੱਟੀ ਆ ਗਈ ਬਾਈ ਹਨਾ, ਤਾਂ ਹੀ ਉਹ ਕੱਦ ਕਾਠ ਚੰਗਾ ਹਨਾ।
ਹਾਂ ਹਾਂ ਜੀ ਹਾਂ, ਚੌਥੇ ਸੂਏ ਸੂ ਹੁਣ।
ਚੌਥੇ ਸੂਏ ਸੂਣਾ ਬਾਈ? ਠੀਕ ਆ, ਠੀਕ ਆ। ਤੇ ਬਾਈ ਕਾਹ ਦਿਨਾਂ ਦੀ ਕੱਚੀ ਆ ਇਹ?
ਬਸ ਇਹ ਸੂ ਪੂਗੀ ਹੁਣ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ।
ਠੀਕ ਆ, ਠੀਕ ਆ। ਵਧੀਆ ਆਰਡਰ ਆਰਡਰ ਭਰ ਜੂ ਹਨਾ ਸਮਾਰ ਕੇ।
ਪੂਰਾ ਐਨ ਭਰ ਜੂ ਹੈ ਜਾਂ ਬਹੁਤ ਖਾਲੀ ਆ।
ਠੀਕ ਆ, ਠੀਕ ਆ। ਬਾਈ ਮੁੱਲ ਫਿਰ ਇਹਦਾ ਕੀ ਰੱਖਤਾ ਆਪਾਂ?
ਮੁੱਲ ਇਹ 1.60 ਸੁੱਠ ਦੀ ਦੇ ਦੇਵਾਂਗੇ।
ਠੀਕ ਆ, ਮੁੱਲ ਊਂ ਜਿੰਨਾ ਮਰਜ਼ੀ ਕਰਾਈ ਜਾਓ ਹਨਾ।
ਹਾਂ, ਆਉਂ ਕਿੰਨਾ ਕਰੀ ਚਲੋ।
ਠੀਕ ਆ, ਠੀਕ ਆ। 1,60,000 ਬਾਈ ਕਹਿੰਦਾ ਆਪਾਂ ਦੇ ਦਿਆਂਗੇ, ਲੈਣ ਦੇਣਾ। ਖਲੀ ਦੀ ਕੱਟੀ ਹੈਗੀ। ਬਾਕੀ ਇਹਦੇ ਤੀਜੇ ਸੂਏ ਬਾਈ ਕਹਿੰਦਾ ਆਪਾਂ 18 ਲੀਟਰ ਦੁੱਧ ਚੋਣੇ ਆਗੇ, 18 ਲੀਟਰ ਹੀ ਕਹਿ ਕੇ ਹੁਣ ਦੇਵਾਂਗੇ।
ਹਾਂ, ਦੁੱਧ ਦੀ ਗਾਰੰਟੀ।
ਠੀਕ ਆ, ਦੁੱਧ ਦੀ ਬਾਈ ਕੋਲੇ ਗਾਰੰਟੀ ਹੋਊਗੀ, ਘਰੇ ਤਸੱਲੀ ਨਾਲ ਵੀ ਚਵਾ ਕੇ ਲਿਆ ਸਕਦੇ ਹੋ। ਬਾਈ ਮੋਬਾਈਲ ਨੰਬਰ ਬੋਲਿਆ ਆਪਣਾ।
99151 12614।
99151 12614।
14।
ਠੀਕ ਆ, ਚੀਮਾ ਪਿੰਡ ਆ ਬਾਈਆਂ ਦਾ, ਦੇ ਸਕਦੇ ਹੋ ਤੁਸੀਂ। ਖਲੀ ਦੀ ਕੱਟੀ ਹੈਗੀ, ਜ਼ਬਰਦਸਤ ਮੱਝ ਆ, ਤਾਂ ਹੀ ਉਹ ਚੰਗਾ ਕੱਦ ਕਾਠ ਆ ਨਾ। ਖਲੀ ਦਾ ਕੱਦ ਜਿਹੜਾ ਬਹੁਤ ਜ਼ਿਆਦਾ ਸੀਗਾ। 18 ਲੀਟਰ ਕੰਪੈਸਿਟੀ ਵਾਲੀ ਮੱਝ ਆ ਗਈ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਚੰਗੇ ਕੱਦ ਕਾਠ ਵਾਲੀ ਝੋਟੀ ਹੈਗੀ। ਠੀਕ ਹੈ ਜੀ।